ਅਖਬਾਰਾਂ ਦੇ ਵਿੱਚ ਖਬਰ ਵੇਖੀ ਇਹੀ ਜੋ ਕਿ ਭੋਗਲ ਸਾਹਿਬ ਪਿੰਡ ਲੋਹਾਰਾਂ ਤੋਂ ਜ਼ਿਲ੍ਹਾ ਜਲੰਧਰ ਦੇ ਵਿੱਚ ਬੜਾ ਭਾਵੁਕ ਹੋ ਕੇ ਅਖਬਾਰਾਂ ਦੇ ਵਿੱਚ ਖਬਰ ਲਾਈ ਹੈ ਕਿ ਜੇ ਮੈਨੂੰ ਇਨਸਾਫ ਨਾ ਮਿਲਿਆ ਤੇ ਮੈਂ ਸਿੱਖੀ ਸਰੂਪ ਤੋਂ ਬਾਹਰ ਹੋ ਜਾਵਾਂ। ਪਹਿਲੋਂ ਤਾਂ ਸਾਡੀ ਬੇਨਤੀ ਉਹਨੂੰ ਕਿ ਸਿੱਖੀ ਸਰੂਪ ਤੋਂ ਬਾਹਰ ਹੋਣ ਨਾਲ ਇਨਸਾਫ ਨਹੀਂ ਮਿਲਦੇ। ਇਨਸਾਫ ਬਲਬੁਕਤੇ ਨਾਲ ਮਿਲਦੇ ਨੇ, ਸੰਘਰਸ਼ ਨਾਲ ਮਿਲਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਝਾਤੀ ਮਾਰ ਕੇ ਉਹਨਾਂ ਨੇ ਆਪਣਾ ਸਰਬੰਸ ਵਾਰਤਾ। ਪਹਿਲਾਂ ਤਾਂ ਬੇਨਤੀ ਹੈ ਕਿ ਸਿੱਖੀ ਸਰੂਪ ਦੇ ਵਿੱਚ ਪੱਕਾ ਰਹਿ ਤੇ ਤੇਰੇ ਨਾਲ ਸਮੁੱਚਾ ਦਲ ਪੰਥ ਸ਼੍ਰੋਮਣੀ ਭਗਤ ਧੰਨਾ ਜੀ ਤਰਨਾ ਦਲ, ਸਾਡੇ ਜੱਸਾ ਸਿੰਘ ਰਾਮਗੜ੍ਹੀਆ ਮਿਸਲ ਦੇ ਮੁਖੀ ਬਾਬਾ ਬਲਵੀਰ ਸਿੰਘ ਜੀ, ਬਾਬਾ ਕਸ਼ਮੀਰਾ ਸਿੰਘ ਜੀ ਜੱਸੋਵਾਲੀਆ ਆਹਲੂਵਾਲੀਆ ਮਿਸਲ ਦੇ ਮੁਖੀ ਤੇ ਸਾਡੇ NGO Hari Singh Nalwa ਦੇ ਮੁਖੀ ਦਲਵਿੰਦਰ ਸਿੰਘ ਜੀ, ਹੋਰ ਵੀ ਜਿੰਨੀਆਂ ਸੰਪਰਦਾਵਾਂ, ਜਿੰਨੇ ਸਾਧੂ ਸੰਤ, ਦਲ ਪੰਥ, ਕਿਸਾਨ ਜਥੇਬੰਦੀਆਂ ਸਾਡੇ ਨਾਲ ਸਹਿਯੋਗ ਕਰਦੀਆਂ ਨੇ, ਇਹ ਸਾਰੀ ਗੱਲ ਸੱਚ ਵਾਚ ਕੇ ਤੇਰਾ ਜ਼ਰੂਰ ਪਹਿਰਾ ਸਾਥ ਦਾ ਨਿਭਾਵਾਂਗੇ ਤੇ ਤੈਨੂੰ ਇਨਸਾਫ ਲੈ ਕੇ ਦੇਵਾਂਗੇ। ਪਰ ਤੂੰ ਗੁਰਸਿੱਖੀ ਦੇ ਵਿੱਚ ਆਪਣੇ ਪਰਿਵਾਰ ਨੂੰ ਅੱਗੇ ਨਾਲੋਂ ਵੀ ਜ਼ਿਆਦਾ ਪੱਕਾ ਕਰ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਜਾਵੇ ਸੁਨ ਸਿੰਘ ਕਾਸ਼ੀ ਤਾਂ ਕਲਗੀਧਰ ਦਸ਼ਮੇਸ਼ ਪਿਤਾ ਦੇ ਮਨ ਨੂੰ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਜੈਕਾਰੇ ਜਾਵੇ, ਫਤਿਹ ਪਾਵੇ, ਵੈਰੀ ਨੂੰ ਭਾਜੜ ਪਾਵੇ, ਨਿਹਾਲੋ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।